ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਇੱਕ ਅੱਜ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਪੂਰਨ ਬ੍ਰਹਮ ਗਿਆਨੀ, ਉਹਨਾਂ ਨੇ ਜੋ ਸੰਗਤ ਦਾ ਭਲਾ ਕੀਤਾ, ਜੋ ਸੰਗਤ ਨੂੰ ਬਚਨ ਕੀਤੇ, ਉਹ ਕਿਵੇਂ ਵਰਤੇ, ਉਸ ਨਾਲ ਸੰਬੰਧਿਤ ਆਪ ਜੀ ਦੇ ਨਾਲ ਇੱਕ ਘਟਨਾ ਸਾਂਝੀ ਕਰਨੀ ਹੈ। ਜਦੋਂ ਮਹਾਂਪੁਰਸ਼ਾਂ ਨੇ ਸੱਚਖੰਡ ਜਾਣਾ ਸੀ 2015 ਦੇ ਵਿੱਚ, ਉਸ ਤੋਂ ਇਹ 3 ਮਹੀਨੇ ਦੀ ਕਹਿ ਲਓ ਵੀ ਪਹਿਲਾਂ ਦੀ ਘਟਨਾ ਹੈ। ਤਾਂ ਇੱਕ ਪਰਿਵਾਰ ਸੀਗਾ, ਆਪਾਂ ਨੇ ਇੱਕ ਧਾਰਨਾ ਸੁਣੀ ਹੈ ਨਾ, ਸਾਈਆਂ ਤੂੰ ਮੁਖੜਾ ਨਾ ਮੋੜੀਂ, ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀਂ। ਜਿਹੜੀ ਧਾਰਨਾ ਬਾਬਾ ਪਿਆਰਾ ਸਿੰਘ ਜੀ ਨੇ ਤੇ ਦਾਸ ਦਾ ਉਹਨਾਂ ਨਾਲ ਪਿਆਰ ਆ, ਉਹਨਾਂ ਦੇ ਇਹ ਪਿੰਡ ਦੇ ਸੰਗਤ ਦੇ ਵਿੱਚੋਂ ਇਹ ਘਟਨਾ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਮਹਾਂਪੁਰਸ਼ ਉਹਨਾਂ ਨੂੰ, ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਜੇ ਕਿਸੇ ਨੂੰ ਕੋਈ ਸ਼ੱਕ ਹੋਵੇ, ਕੋਈ ਡਾਊਟ ਹੋਵੇ ਤਾਂ ਮੈਨੂੰ ਮੈਸੇਜ ਕਰ ਦਿਓ, ਮੈਂ ਆਪ ਜੀ ਨੂੰ ਕੰਟੈਕਟ ਨੰਬਰ ਦੇ ਦਾਂਗਾ ਉਹਨਾਂ ਦਾ। ਤਾਂ ਪਰਿਵਾਰ ਨੇ ਘਰ ਦੇ ਵਿੱਚ ਬੱਚਾ ਹੋਣਾ ਸੀਗਾ। ਜਦੋਂ ਉਹਨਾਂ ਨੇ ਅਲਟਰਾਸਾਊਂਡ ਕਰਾਇਆ, ਅਲਟਰਾਸਾਊਂਡ ਦੇ ਵਿੱਚ ਆਇਆ ਵੀ ਬੱਚੇ ਦੇ ਦੋਨੇ ਹੱਥ ਨਹੀਂ ਹੈਗੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਇੱਕ ਵਾਰੀ ਜਦੋਂ ਉਹਨਾਂ ਨੇ ਅਲਟਰਾਸਾਊਂਡ ਕਰਾਇਆ, ਫਿਰ ਕਈ ਵਾਰੀ ਆਪਾਂ ਕਹਿੰਦੇ ਵੀ ਇਹਦਾ ਸਹੀ ਨਹੀਂ, ਆਪਾਂ ਕਿਸੇ ਹੋਰ ਕੋਲ ਚਲੇ ਜਾਂਦੇ ਹਾਂ, ਉਹਨਾਂ ਕੋਲੋਂ ਕਰਵਾ ਕੇ ਦੇਖ ਲੈਂਦੇ ਹਾਂ। ਜਦੋਂ ਉਹਨਾਂ ਨੇ ਦੂਜੀ ਜਗ੍ਹਾ ਤੇ ਕਰਾਇਆ ਅਲਟਰਾਸਾਊਂਡ ਦੇ ਵਿੱਚ, ਉਹਦੇ ਵਿੱਚ ਵੀ ਆਇਆ ਵੀ ਬੱਚੇ ਦੇ ਹੱਥ ਨਹੀਂ ਹੈਗੇ ਦੋਨੇ। ਦੂਸਰੀ ਵਾਰੀ ਫਿਰ ਕਿਸੇ ਨੇ ਕਹਿ ਤਾ ਵੀ ਤੁਸੀਂ ਐਂ ਕਰੋ, ਤੀਸਰੀ ਵਾਰੀ ਇੱਕ ਵਾਰੀ ਅਲਟਰਾਸਾਊਂਡ ਹੋਰ ਕਰਾ ਕੇ ਦੇਖ ਲਓ। ਜਦੋਂ ਤੀਸਰੀ ਵਾਰੀ ਅਲਟਰਾਸਾਊਂਡ ਕਰਾਇਆ, ਤੀਜੀ ਵਾਰੀ ਫੇਰ ਅਲਟਰਾਸਾਊਂਡ ਦੇ ਵਿੱਚ ਆਇਆ ਵੀ ਬੱਚੇ ਦੇ ਹੱਥ ਹੈ ਨਹੀਂ। ਡਾਕਟਰ ਕਹਿੰਦੇ ਵੀ ਬੱਚੇ ਦੇ ਹੱਥ ਹੈ ਨਹੀਂ, ਤੁਸੀਂ ਅਬੋਰਸ਼ਨ ਕਰਵਾ ਲਓ, ਇਹ ਬੱਚਾ ਕਿਸੇ ਜੋਗਾ ਨਹੀਂ ਹੈਗਾ, ਜੇ ਸੰਸਾਰ ਦੇ ਵਿੱਚ ਹੈਗਾ, ਇਹਦੇ ਹੱਥ ਹੀ ਨਹੀਂ ਹੈਗੇ, ਕੀ ਕਰੇਗਾ, ਇਹ ਤੁਹਾਡੇ ਲਈ ਪਰੇਸ਼ਾਨੀ ਖੜ੍ਹੀ ਕਰ ਦੇਗਾ। ਆਪਾਂ ਸੰਸਾਰਕ ਤੌਰ ਤੇ ਦੇਖਦੇ ਹਾਂ ਕਿ ਜਦੋਂ ਬੰਦਾ ਸਾਰੇ ਪਾਸਿਆਂ ਤੋਂ ਟੁੱਟ ਜਾਂਦਾ ਹੈ ਨਾ, ਜਦੋਂ ਵੈਰਾਗ ਕਰਦਾ ਹੈ, ਫਿਰ ਰੱਬ ਨਾਲ ਜੁੜਦਾ ਹੈ। ਆਪਣੀ ਵੀ ਕੋਈ ਮੁਸੀਬਤ ਆ ਜਾਂਦੀ ਆ, ਅਖੀਰ ਸਮੇਂ ਫਿਰ ਪਰਮਾਤਮਾ ਨੂੰ ਬੰਦਾ ਰੋ ਕੇ ਯਾਦ ਕਰਦਾ। ਉਹ ਪਰਿਵਾਰ ਵੈਰਾਗ ਕਰ ਕਰਕੇ ਮਹਾਂਪੁਰਸ਼ਾਂ ਅੱਗੇ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰ ਰਹੇ ਨੇ ਤੇ ਉਹਨਾਂ ਦੇ ਗਵਾਂਢੀਆਂ ਨੇ ਦੱਸਿਆ ਵੀ ਤੁਸੀਂ ਇਸ ਤਰ੍ਹਾਂ ਕਰੋ, ਮੇਰੇ ਨਾਲ ਹੰਸਾਲੀ ਸਾਹਿਬ ਚਲੋ, ਮੈਂ ਗੱਡੀ ਕਰਾਉਣਾ, ਸਾਡਾ ਮਹਾਂਪੁਰਸ਼ਾਂ ਦੇ ਨਾਲ ਪਿਆਰ, ਆਪਾਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ।
ਤੇ ਜਦੋਂ ਬੰਦਾ ਦੁਖੀ ਹੁੰਦਾ ਗਾ, ਭਾਵਨਾ ਪਤਾ ਨਹੀਂ ਕਿੱਥੇ ਕਿੱਥੇ ਬਣਦੀ ਆ, ਪਰ ਜੇ ਕਿਤੇ ਸਹੀ ਚੰਗੀ ਜਗ੍ਹਾ ਤੇ ਲੱਗ ਜਾਵੇ ਨਾ ਉਹਦੀ ਭਾਵਨਾ, ਉਹਦਾ ਪਾਰ ਉਤਾਰਾ ਹੋ ਜਾਂਦਾ ਗਾ। ਸਤਿਗੁਰੂ ਆਪ ਬਾਂਹ ਫੜ ਲੈਂਦੇ ਨੇ ਜੇ ਉਹ ਬੰਦਾ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਵੇ। ਉਹ ਪਰਿਵਾਰ ਗਿਆ, ਉੱਥੇ ਜਾ ਕੇ ਉਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਮਹਾਰਾਜ ਜੀ ਦੇ ਸਰੂਪ ਨੇ, ਜਦੋਂ ਆਪਾਂ ਹੰਸਾਲੀ ਸਾਹਿਬ ਐਂਟਰ ਕਰਦੇ ਹਾਂ, ਅੰਦਰ ਵੜਨ ਸਾਰ ਹੀ ਪਹਿਲਾਂ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਨੇ, ਤਾਂ ਕਿ ਸੰਗਤ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰੇ। ਜੇ ਕਿਸੇ ਸ਼ਰਧਾ ਬਣਦੀ ਹੈ ਤਾਂ ਮਹਾਂਪੁਰਸ਼ਾਂ ਨੂੰ ਮਿਲ ਲਵੇ। ਜਦੋਂ ਉਹ ਹਾਲ ਦੇ ਵਿੱਚ ਬੈਠੇ ਸੀ, ਉੱਥੇ ਮਹਾਂਪੁਰਸ਼ਾਂ ਦੇ ਕੋਲ ਸਮਾਂ ਮਿਲਿਆ, ਉਹਨਾਂ ਕੋਲ ਗਏ। ਮਹਾਂਪੁਰਸ਼ਾਂ ਕੋਲ ਜਾ ਕੇ ਵੈਰਾਗ ਕੀਤਾ ਕਿ ਮਹਾਰਾਜ ਜੀ, ਇਹ ਖੇਡ ਇਸ ਤਰ੍ਹਾਂ ਦੀ ਵਰਤ ਰਹੀ ਆ ਵੀ ਸਾਡਾ ਜੋ ਬੱਚਾ ਹੋਣਾ, ਇਹਦੇ ਦੋਨੇ ਹੱਥ ਹੀ ਨਹੀਂ ਹੈਗੇ, ਸਾਡਾ ਤਾਂ ਰੋ ਰੋ ਬੁਰਾ ਹਾਲ ਹੋਇਆ ਪਿਆ, ਆਪ ਜੀ ਕਿਰਪਾ ਕਰੋ, ਕੋਈ ਰਾਹ ਦਿਖਾਓ। ਮਹਾਂਪੁਰਸ਼ ਫਿਰ ਬਚਨ ਹੀ ਕਰਦੇ ਸੀਗੇ, ਕਿਉਂਕਿ ਸੰਤ ਬਾਬਾ ਈਸ਼ਰ ਸਿੰਘ ਜੀ ਨੇ 50 ਸਾਲ ਲਗਾਤਾਰ ਕੀਰਤਨ ਕਰਕੇ, ਬਾਣੀ ਦੇ ਗੁਣ ਗਾ ਕੇ, ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਲਿਖਿਆ, ਉਹ ਲੋਕਾਂ ਨੂੰ ਦੱਸ ਦੱਸ ਕੇ ਬਾਣੀ ਨਾਲ ਜੋੜਿਆ। ਕੋਈ ਮਹਾਂਪੁਰਸ਼ ਹੁੰਦੇ ਹਨ, ਇਸ ਅਵਸਥਾ ਦੇ ਹੁੰਦੇ ਹਨ, ਧਾਰਨਾ ਗਾਉਂਦੇ ਹਨ, ਕੀਰਤਨ ਕਰਦੇ ਹਨ, ਕਹਿ ਲਓ ਕਥਾ ਵਿਚਾਰਾ ਕਰਕੇ ਸੰਗਤ ਨੂੰ ਜੋੜਦੇ ਹਨ। ਪਰ ਮੇਰੀ ਲਾਈਫ ਦੇ ਵਿੱਚ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਮਹਾਂਪੁਰਸ਼ ਜੋ ਧੰਨ ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਪੂਰਨ ਬ੍ਰਹਮ ਗਿਆਨੀ, ਇਹਨਾਂ ਦਾ ਕੋਈ ਪ੍ਰਚਾਰ ਨਹੀਂ ਇਹਨਾਂ ਨੇ ਕੀਤਾ, ਕੋਈ ਸਟੇਜ ਤੇ ਨਹੀਂ ਬੈਠੇ ਕਦੇ ਵੀ ਕਿਹਾ ਹੋਵੇ ਬਾਣੀ ਨਾਲ। ਅਵਸਥਾ ਇਦਾਂ ਦੀ ਸੀ, ਜਿਹੜਾ ਕੋਈ ਗਿਆ, ਜਿਹਨੂੰ ਕਹਿਤਾ ਭਾਈ ਜਾ, ਗੁਰੂ ਸਾਹਿਬ ਭਲਾ ਕਰਨਗੇ, ਗੁਰੂ ਸਾਹਿਬ ਕਿਰਪਾ ਕਰਨਗੇ, ਜਾ ਭਾਈ ਸੇਵਾ ਕਰਿਆ ਕਰ, ਜਾ ਭਾਈ ਬਾਣੀ ਪੜ੍ਹਿਆ ਕਰ। ਬੱਚਿਆਂ ਨੂੰ ਵੀ ਕਹਿਣਾ ਆਪ ਜੀ ਪੜ੍ਹਿਆ ਕਰੋ, ਆਹ ਪਾਠ ਕਰਿਆ ਕਰੋ। ਸੰਗਤ ਐਵੇਂ ਹੀ ਜੁੜਦੀ ਗਈ ਤੇ ਕਾਰਜ ਮਹਾਰਾਜ ਨੇ ਆਪੇ ਹੀ ਕਰਤੇ। ਉਹ ਪਰਿਵਾਰ ਨੂੰ ਮਹਾਂਪੁਰਸ਼ ਕਹਿੰਦੇ, ਭਾਈ ਇਸ ਤਰ੍ਹਾਂ ਕਰੋ, ਦਰਬਾਰ ਸਾਹਿਬ ਚਲੇ ਜਾਓ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਬਿਰਾਜਮਾਨ ਸੀ, ਉੱਥੇ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਆਪ ਕਰੋ। ਜਿਹੜੀ ਅਰਦਾਸ ਬੇਨਤੀ ਹੈ ਨਾ, ਉੱਥੇ ਗ੍ਰੰਥੀ ਸਿੰਘ ਹਨ, ਉਹਨਾਂ ਨੂੰ ਆਪਣੀ ਜੋ ਤੁਹਾਡੀ ਮਨ ਦੀ ਭਾਵਨਾ, ਜੋ ਵੀ ਤੁਹਾਡੇ ਜ਼ਿੰਦਗੀ ਦੇ ਵਿੱਚ ਹੋ ਰਿਹਾ, ਉਹਨਾਂ ਅੱਗੇ ਬੇਨਤੀ ਕਰਕੇ ਅਰਦਾਸ ਉਹਨਾਂ ਕੋਲੋਂ ਕਰਾ ਕੇ ਅਰਦਾਸ ਕਰਵਾ ਲਓ, ਗੁਰੂ ਸਾਹਿਬ ਕਿਰਪਾ ਕਰਨਗੇ। ਆਹ ਵਚਨ ਮਹਾਂਪੁਰਸ਼ਾਂ ਨੇ ਕੀਤੇ। ਉਹ ਭੈਣ ਦੱਸਦੀ ਆ ਵੀ ਫਿਰ ਅਸੀਂ ਉੱਥੇ ਬਹਿ ਕੇ ਸੁਖਮਨੀ ਸਾਹਿਬ ਦਾ ਜਾਪ ਕੀਤਾ। ਜਦੋਂ ਜਾਪ ਕਰਕੇ ਅਰਦਾਸ ਭਾਈ ਸਾਹਿਬ ਨੇ ਕਰੀ ਸੀ, ਭਾਵਨਾ ਦੇ ਨਾਲ ਘਰੇ ਆ ਗਏ ਸੀ, ਅਲਟਰਾਸਾਊਂਡ ਨਹੀਂ ਕਰਾਇਆ ਦੁਬਾਰਾ। ਮਹਾਂਪੁਰਸ਼ ਜਦੋਂ 2015 ਦੇ ਵਿੱਚ 1 ਜਨਵਰੀ ਨੂੰ ਸੱਚਖੰਡ ਪਿਆਨਾ ਕਰ ਗਏ, ਤਾਂ ਉਹ ਭੈਣ ਦੱਸਦੀ ਹੈ ਕਿ 2.5 ਕੁ ਮਹੀਨੇ ਬਾਅਦ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਇੱਕ ਬੱਚੀ ਨੇ ਸਾਡੇ ਘਰ ਜਨਮ ਲਿਆ। ਤੇ ਜਦੋਂ ਉਹ ਬੱਚਾ ਹੋਇਆ, ਉਹ ਭੈਣ ਕਹਿੰਦੀ ਵੀ ਜਿਹੜੇ ਗੁਟਕਾ ਸਾਹਿਬ ਚੋਂ ਮੈਂ ਪਾਠ ਕੀਤਾ ਸੀ ਨਾ ਸੁਖਮਨੀ ਸਾਹਿਬ ਦਾ, ਉਹ ਮੈਂ ਘਰ ਹੀ ਲਿਆਈ, ਰੋਜ਼ ਮੈਂ ਪਾਠ ਕਰਦੀ ਰਹੀ। ਜਦੋਂ ਉਸ ਬੱਚੇ ਨੇ ਜਨਮ ਲਿਆ ਨਾ ਸੰਗਤ ਜੀ, ਉਹ ਬੱਚਾ ਬਿਲਕੁਲ ਪੂਰੇ ਮਹੀਨੇ 'ਚ ਹੋਇਆ, ਜਿਵੇਂ ਆਪਾਂ ਕਹਿੰਦੇ 9 ਮਹੀਨੇ 'ਚ ਹੋਇਆ, ਬਿਲਕੁਲ ਨਾਰਮਲ ਹੋਇਆ, ਤੰਦਰੁਸਤ ਹੋਇਆ। ਅੱਜ ਵੀ ਉਹ ਪਰਿਵਾਰ ਸੰਗਤ ਨੂੰ ਇਹ ਦੱਸਦਾ ਗਾ ਵੀ ਸਾਡੇ ਤੇ ਇਹ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ। ਦੇਖ ਲਓ, ਮਹਾਰਾਜ ਨੇ ਹੱਥ ਵੀ ਠੀਕ ਕਰ ਦਿੱਤੇ, ਜਿਹੜੇ ਨਹੀਂ ਸੀ ਉਹ ਪੂਰੇ ਕਰ ਦਿੱਤੇ। ਇੱਕ ਮਹਾਂਪੁਰਸ਼ਾਂ ਦੇ ਬਚਨ ਨੇ ਉਹਨਾਂ ਦੀ ਜ਼ਿੰਦਗੀ ਬਦਲ ਦਿੱਤੀ। ਗੱਲ ਸਿਰਫ ਸ਼ਰਧਾ ਦੀ ਤੇ ਭਾਵਨਾ ਦੀ ਆ। ਜਿਹਦੀ ਖੜ ਗਈ ਉਹਦੀ ਗੱਡੀ ਤਰ ਗਈ। ਜਿਹੜਾ ਕਹਿੰਦਾ ਐਵੇਂ ਬੋਲੀ ਜਾਂਦੇ ਨੇ, ਐਵੇਂ ਥੋੜਾ ਹੁੰਦਾ, ਫਿਰ ਉਹਨਾਂ ਲਈ ਨਾ ਹੀ ਆ, ਕਿਉਂਕਿ ਨੈਗੇਟਿਵਿਟੀ ਹੈ ਜਿਹੜੀ ਉਹ ਜ਼ਿਆਦਾ ਫੈਲ ਰਹੀ ਆ। ਸੋ ਅੱਜ ਦੀ ਇੰਨੀ ਕੁ ਵੀਡੀਓ ਆਪ ਜੀ ਦੇ ਨਾਲ ਸਾਂਝੀ ਕਰਨੀ ਸੰਗਤ ਜੀ। ਮੈਂ ਹਰ ਵੀਡੀਓ ਦੇ ਵਿੱਚ ਇੱਕੋ ਹੀ ਬੇਨਤੀ ਕਰਦਾ ਵੀ ਜਿਹੜੇ ਹੰਸਾਲੀ ਵਾਲੇ ਮਹਾਂਪੁਰਸ਼ ਨੇ ਨਾ, ਉਹ ਇੰਨਾ ਕੁ ਵਰਤ ਰਹੇ ਨੇ, ਇੰਨੀ ਕੁ ਸੰਗਤ ਤੇ ਕਿਰਪਾ ਕਰ ਰਹੇ ਨੇ ਨਾ, ਤੁਸੀਂ ਅਰਦਾਸ ਬੇਨਤੀ ਕਰਕੇ ਦੇਖ ਲਓ। ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਹੈ, ਨਾਲ ਇਹ ਵੀ ਕਹਿਣਾ ਵੀ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰੋ, ਧੰਨ ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਰਾਜ ਪੂਰਨ ਬ੍ਰਹਮ ਗਿਆਨੀ, ਆਪ ਜੀ ਬਾਰੇ ਸੁਣਿਆ, ਆਪ ਜੀ ਵੀ ਮਾਰਗਦਰਸ਼ਨ ਕਰੋ। ਆਪੇ ਹੀ ਮਹਾਰਾਜ ਕਾਰਜ ਕਰ ਰਹੇ ਨੇ। ਇੰਨੇ ਫੋਨ ਸੰਗਤ ਦੇ ਆਉਂਦੇ ਨੇ ਤੇ ਇੰਨੀ ਸੰਗਤ ਆਪ ਦੱਸਦੀ ਆ ਕਿ ਭਾਈ ਸਾਹਿਬ ਐਂ ਸੋਚਿਆ, ਐਂ ਤੁਹਾਡੀ ਵੀਡੀਓ ਸੁਣੀ, ਆਹ ਕੁਛ ਐਵੇਂ ਹੋ ਗਿਆ। ਅਸੀਂ ਕਹਿੰਦੇ ਆ ਜੀ ਵੀਡੀਓ ਦਾ ਤਾਂ ਇੱਕ ਬਹਾਨਾ ਗਾ, ਜੋੜਨ ਵਾਲੇ ਕਰਾਉਣ ਵਾਲੇ ਤਾਂ ਉਹ ਆਪ ਨੇ। ਬਾਕੀ ਸੰਗਤ ਜੀ ਵੱਧ ਤੋਂ ਵੱਧ ਬਾਣੀ ਨਾਲ ਜੁੜੋ, ਬਾਣੀ ਦਾ ਰਸ ਲਵੋ। ਆਪ ਜੀ ਨਾਲ ਹੋਰ ਵਿਚਾਰਾਂ ਅਗਲੀ ਵੀਡੀਓ ਵਿੱਚ ਸਾਂਝੀ ਕਰਾਂਗੇ। ਅਸੀਸਾਂ ਦੇਣੀਆਂ ਆਪ ਜੀ ਨੂੰ ਵੀਡੀਓ ਵਧੀਆ ਲੱਗੇ ਨਾ, ਇਹਨੂੰ ਸ਼ੇਅਰ ਕਰ ਦੇਣਾ, ਕਿਉਂਕਿ ਇਹਦੇ ਨਾਲ ਹੋਰ ਦਾ ਵੀ ਭਲਾ ਹੋ ਜਾਏਗਾ। ਤੇ ਜਿਹਦੀਆਂ ਆਪ ਜੀ ਨੂੰ ਅਸੀਸਾਂ ਮਿਲਣਗੀਆਂ ਫਿਰ ਉਹ ਦਰਗਾਹ ਤੱਕ ਜਾਂਦੀਆਂ ਨੇ। ਭੁੱਲਾਂ ਚੁੱਕਾਂ ਦੀ ਸਤਿਗੁਰੂ ਬਖਸ਼ਣ ਯੋਗ ਨੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ। ਧੰਨ ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਰਾਜ ਜਿਨ੍ਹਾਂ ਨੇ ਵੀ ਸੁਣਿਆ, ਉਹਨਾਂ ਨੂੰ ਮਾਰਗਦਰਸ਼ਨ ਦਿਖਾਇਓ ਜੀ। ਭੁੱਲਾਂ ਚੁੱਕਾਂ ਮਾਫ, ਗੁਸਤਾਖੀ ਮਾਫ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।